ਕੀਮਤ ਹੈਗੀ ਹੈ ਜੀ 15।
ਹਾਂਜੀ ਮਿੱਤਰੋ, ਤੁਹਾਡੇ ਲਈ ਨਾ ਅੱਜ ਆਪਾਂ ਬੂਮ ਸਪਰੇਅਰ ਲੈ ਕੇ ਆਏ ਆ, ਮੇਡ ਇਨ ਜਪਾਨ। ਜਪਾਨ ਦੀ ਤਕਨੀਕ ਆ ਤੇ ਜਿਹੜੇ ਅੱਜ ਮਾਰਕੀਟ ਦੇ ਵਿੱਚ ਚੱਲ ਰਹੇ ਨਾ, ਜਿਵੇਂ ਕੀਮਤ ਬਹੁਤ ਜ਼ਿਆਦਾ ਹਨਾ ਮਿਲ ਰਿਹਾ, ਪਰ ਇਹਦੀ ਕੀਮਤ ਵੀ ਤੁਸੀਂ ਸੁਣ ਕੇ ਹੈਰਾਨ ਹੋਏ ਰਹਿ ਜਾਓਗੇ। ਤੇ ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ, ਬਾਈ ਹਰਮੀਤ ਸਿੰਘ ਹੋਣਗੇ ਆਪਣੇ ਨਾਲ। ਵੈਸੇ ਇੱਥੇ ਜਿਹੜਾ ਹਿੰਦੀ 'ਚ ਹੀ ਚੱਲਦਾ ਹਨਾ, ਆਪਾਂ ਇਸ ਟਾਈਮ ਪੂਨੇ ਦੇ ਵਿੱਚ ਹੀ ਆ, ਪੂਨੇ ਕਿਸਾਨ ਮੇਲੇ ਦੇ ਪਹਿਲੇ ਦਿਨ ਦੇ ਵਿੱਚ ਆਪਾਂ ਪਹਿਲੀ ਵੀਡੀਓ ਬਣਾ ਰਹੇ ਆ ਜਿਹੜਾ ਬੂਮ ਸਪਰੇਅਰ ਤੇ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਬਸ ਵਧੀਆ ਜੀ।
ਤੇ ਬਾਈ ਦੀ ਨਾ ਪੰਜਾਬੀ ਹਿੰਦੀ ਮਿਕਸ ਹੋਣ ਵਾਲੀ ਆ, ਮੈਂ ਤੁਹਾਨੂੰ ਪਹਿਲਾਂ ਦੱਸ ਦਿਆਂ, ਠੀਕ ਆ। ਤੇ ਬਾਈ ਜੀ, ਆਪਣਾ ਜੇ ਗੱਲ ਕਰੀਏ ਹੋਰ ਕੰਪਨੀਆਂ ਨਾਲੋਂ ਇਹਦੀ ਕੀ ਖਾਸੀਅਤ ਆ?
ਜੀ, ਸਭ ਤੋਂ ਪਹਿਲੇ ਮੈਂ ਤੁਹਾਨੂੰ ਇਹ ਦੱਸਾਂ ਕਿ ਮਾਰਕੀਟ ਅੰਦਰ ਤੁਹਾਨੂੰ ਬੂਮ ਸਪਰੇਅਰ ਹਰ ਇੱਕ ਕੰਪਨੀ ਦੇ ਅਲੱਗ-ਅਲੱਗ ਟੈਕਨੋਲੋਜੀ ਦੇ ਮਿਲਣਗੇ। ਲੇਕਿਨ ਮੈਂ ਅਗਰ ਇਸ ਮਸ਼ੀਨ ਦੀ ਅਗਰ ਖਾਸੀਅਤ ਦੀ ਗੱਲ ਕਰਾਂ, ਪਹਿਲੀ ਗੱਲ ਹੈ ਕਿ ਕੰਪਲੀਟ ਜੈਪਨੀਜ਼ ਕੁਆਲਿਟੀ ਪ੍ਰੋਡਕਟ ਹੈਗਾ। ਠੀਕ ਹੈ ਜੀ। ਕੰਪਨੀ ਦਾ ਨਾਮ ਹੈਗਾ ਮਾਰੂਯਾਮਾ, ਮਾਰੂਯਾਮਾ ਕਾਰਪੋਰੇਸ਼ਨ। It's a Japanese company. ਠੀਕ ਹੈ ਜੀ। ਪਿਛਲੇ 125 ਸਾਲ ਤੋਂ ਇਹ ਕੰਪਨੀ ਐਗਰੀਕਲਚਰ ਪ੍ਰੋਡਕਟਸ, ਡਿਫਰੈਂਟ ਤਰ੍ਹਾਂ ਦੇ agriculture products the manufacturing, selling all over world, in Japan, ਸਭ ਜਗ੍ਹਾ ਕਰਨ ਡਈ ਹੈ। ਠੀਕ ਹੈ। ਅਗਰ ਮੈਂ ਕੰਪਨੀ ਦੇ ਪ੍ਰੋਡਕਟਸ ਦੀ ਗੱਲ ਕਰਾਂ, ਕੰਪਨੀ ਜੋ ਹੈ ਤੁਹਾਡੇ ਫਾਇਰ ਐਕਸਟਿੰਗੁਇਸ਼ਰਸ ਹੋ ਗਏ, ਤੁਹਾਡਾ ਮਿਸਟ ਸਪਰੇਅਰਸ ਹੋ ਗਿਆ, ਮਿਸਟ ਸਪਰੇਅਰਸ ਹੋ ਗਿਆ। ਉਸ ਤੋਂ ਬਾਅਦ ਤੁਹਾਡੇ ਮੈਂ ਹਾਈ ਪ੍ਰੈਸ਼ਰ ਇੰਡਸਟਰੀਅਲ ਪੰਪ ਦੀ ਗੱਲ ਕਰਾਂ, ਟੂ ਸਾਈਕਲ ਇੰਜਨ ਦੀ ਗੱਲ ਕਰਾਂ, ਤੇ ਕੰਪਨੀ ਜੋ ਹੈ ਜਾਪਾਨ ਦੇ ਨਾਲ ਨਾਲ 80 ਕੰਟਰੀਆਂ 'ਚ ਅਸੀਂ ਮੈਨੂਫੈਕਚਰਿੰਗ ਔਰ ਸੇਲਿੰਗ, ਐਕਸਪੋਰਟ ਕਰ ਰਹੇ ਹਾਂ ਜੀ।
ਕਰ ਰਹੇ ਹਾਂ।
ਠੀਕ ਹੈ। ਉਸ ਤੋਂ ਬਾਅਦ ਅਗਰ ਮੈਂ ਮਸ਼ੀਨ ਦੀ ਗੱਲ ਕਰਾਂ, ਇਹ ਸਾਡਾ ਇੰਡੀਆ ਅੰਦਰ ਪਹਿਲਾ ਪ੍ਰੋਡਕਟ ਹੈ।
ਪਹਿਲਾਂ ਜਾਪਾਨ ਦੇ ਵਿੱਚ ਬਣਦੇ ਸੀ?
ਪਹਿਲੇ ਜਾਪਾਨ 'ਚ ਵੀ ਬਣਦੇ ਪਏ ਨੇ। ਜਾਪਾਨ 'ਚ ਸਾਡੇ 1967 ਅੰਦਰ, 1967 ਅੰਦਰ ਪਹਿਲਾ ਸਪਰੇਇੰਗ ਮਸ਼ੀਨ ਸਾਡੀ ਕੰਪਨੀ ਨੇ ਬਣਾਈ ਸੀ। ਤਦ ਤੋਂ ਲੈ ਕੇ ਹੁਣ ਤੱਕ ਸਾਡੀ ਕੰਪਨੀ ਨੇ 300 ਲੀਟਰ ਤੋਂ ਲੈ ਕੇ 3000 ਲੀਟਰ ਤੱਕ ਦੇ ਕੈਮੀਕਲ ਟੈਂਕ ਕੈਪੈਸਿਟੀ ਦੇ ਡਿਫਰੈਂਟ ਮਾਡਲਸ ਲਾਂਚ ਕੀਤੇ ਨੇ। ਤੇ ਇਹ ਜਿਹੜਾ ਡਿਜ਼ਾਈਨ ਹੈ, ਇਹ ਟਿਪੀਕਲ ਇੰਡੀਅਨ ਮਾਰਕੀਟ ਨੂੰ, ਇੰਡੀਅਨ ਫਾਰਮਰਸ ਦੀ ਨੀਡ ਨੂੰ ਧਿਆਨ 'ਚ ਰੱਖਦੇ ਹੋਏ ਕੰਪਨੀ ਨੇ ਡਿਜ਼ਾਈਨ ਕੀਤਾ ਹੈ, ਜੋ ਕਿ ਨੈਕਸਟ ਈਅਰ ਲਾਂਚ ਹੋਣ ਵਾਲਾ ਹੈ ਸਾਡੇ ਇੰਡੀਅਨ ਫਾਰਮਰਸ ਲਈ।
ਇਹ ਲਾਂਚ ਹੋਣਾ ਹਜੇ?
ਲਾਂਚ ਹੋਣਾ ਹੈ ਜੀ। ਪ੍ਰੋਡਕਸ਼ਨ ਵਗੈਰਾ ਜੋ ਹੈ ਇਹਦੀ ਪਲਾਨਿੰਗ 'ਚ ਆ ਚੁੱਕੀ ਹੈਗੀ ਹੈ। ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਥੋੜਾ ਜਿਹਾ ਮਸ਼ੀਨ ਦੀ ਖਾਸੀਅਤ ਬਾਰੇ ਥੋੜਾ ਜਿਹਾ ਦੱਸਣਾ ਚਾਹਾਂਗਾ ਕਿ ਇਹ ਸਾਡੀ ਮਸ਼ੀਨ ਬਾਕੀ ਮਸ਼ੀਨਾਂ ਤੋਂ ਜਿਹੜੀ ਮਾਰਕੀਟ 'ਚ ਆਲਰੇਡੀ ਅਵੇਲੇਬਲ ਹੈਗੀਆਂ ਨੇ, ਉਹ ਅਲੱਗ ਕਿਉਂ ਹੈਗੀ ਹੈ। ਮੈਂ ਸਟਾਰਟ ਕਰਾਂਗਾ, ਪਹਿਲੇ ਤੁਹਾਨੂੰ ਦੱਸਣਾ ਚਾਹਾਂਗਾ ਜੀ, ਇਹ ਯੂਨੀਫਲੋ ਪੰਪ ਹੈਗਾ। ਇਹ ਸਾਡੀ ਕੰਪਨੀ ਦਾ ਪੇਟੈਂਟ ਯੂਨੀਫਲੋ ਪੰਪ ਹੈਗਾ।
ਇਹਦੀ ਕੀ
ਮਾਰੂਯਾਮਾ ਦਾ ਆਪਣਾ। ਠੀਕ ਹੈ। ਇਹ ਜਿਹੜਾ ਪੰਪ ਹੈਗਾ, ਇਹ ਤੁਹਾਡਾ ਡਿਜ਼ਾਈਨ ਕੀਤਾ ਗਿਆ ਹੈ ਵਾਟਰ ਲੁਬਰੀਕੇਸ਼ਨ ਸਿਸਟਮ ਦੇ ਬੇਸ ਤੇ। ਇਹਦਾ ਮਤਲਬ ਹੈ ਤੁਹਾਨੂੰ ਲੁਬਰੀਕੇਟਿੰਗ ਆਇਲ ਦੀ ਇਹਦੇ ਅੰਦਰ ਕੋਈ ਲੋੜ ਨਹੀਂ ਹੈਗੀ। ਠੀਕ ਹੈ। ਵਾਟਰ ਸਕਸ਼ਨ ਵੋਲਿਊਮ ਜਿਹੜਾ ਹੈਗਾ ਇਹਦਾ 60 ਲੀਟਰ ਪਰ ਮਿੰਟ ਹੈਗਾ।
60 ਲੀਟਰ ਪਰ ਮਿੰਟ?
ਪਰ ਮਿੰਟ। ਵਾਟਰ ਸਕਸ਼ਨ ਵੋਲਿਊਮ। ਠੀਕ ਹੈ ਜੀ।
ਇਸ ਮਸ਼ੀਨ ਅੰਦਰ ਅਸੀਂ 1300 ਸੀਸੀ ਜੀ Mitsubishi 3 cylinder diesel engine use ਕਰ ਰਹੇ ਹਾਂ।
ਡੀਜ਼ਲ ਇੰਜਨ ਦੇ ਵਿੱਚ ਆ?
ਹਾਂਜੀ।
26 HP ਦੇ।
ਬਿਲਕੁਲ।
ਜੀ।
ਅਗਰ ਮੈਂ ਪਾਵਰ ਦੀ ਗੱਲ ਕਰਾਂ ਇੰਜਨ ਦੀ, 26 HP ਜੀ ਤੇ 2700 RPM।
2700 RPM ਤੇ।
2700 RPM ਜੋ ਹੈ ਇਹ ਮਸ਼ੀਨ ਦੀ ਕੈਪੈਸਿਟੀ ਹੈ।
ਜੀ। ਇਹਦੇ ਟੈਂਕ ਦੀ ਕੈਪੈਸਿਟੀ ਕਿੰਨੀ ਹੈ ਜੀ?
ਜੀ, ਇਹ ਕੈਮੀਕਲ ਟੈਂਕ ਜੋ ਹੈ ਅਸੀਂ ਇੰਡੀਅਨ ਮਾਰਕੀਟ ਨੂੰ ਐਕਸਕਲੂਸਿਵਲੀ ਡਿਜ਼ਾਈਨ ਕੀਤਾ ਗਿਆ ਹੈ।
ਜੀ।
ਇਹਦੀ ਕੈਪੈਸਿਟੀ ਹੈਗੀ ਹੈ 600 ਲੀਟਰ।
600 ਲੀਟਰ।
600 ਲੀਟਰ ਹੈਗਾ। ਇਹਦਾ ਮਤਲਬ ਹੈ ਕਿ 1 ਘੰਟੇ ਅੰਦਰ ਸਾਡੀ ਮਸ਼ੀਨ 4.1 ਏਕੜ ਜੀ ਈਜ਼ੀਲੀ ਕਵਰ ਕਰ ਸਕਦੀ ਹੈ।
ਜੀ ਠੀਕ ਹੈ।
ਠੀਕ ਹੈ ਜੀ।
4 ਤੋਂ
4 ਤੋਂ 5 ਏਕੜ ਦੇ ਵਿੱਚ ਤੁਸੀਂ ਕਹਿ ਸਕਦੇ ਹੋ।
5 ਏਕੜ ਐਵਰੇਜ ਆ।
ਐਵਰੇਜ ਹੈਗੀ।
ਜੀ।
ਇਹ ਸਾਡਾ ਫਿਊਲ ਟੈਂਕ ਹੈਗਾ, ਜਿਹੜਾ 20 ਲੀਟਰ ਦਾ ਫਿਊਲ ਟੈਂਕ ਦਿੱਤਾ ਗਿਆ।
ਡੀਜ਼ਲ ਦਾ ਜਿਹੜਾ ਇੰਜਨ ਆ ਉਹਦੇ ਵਾਸਤੇ।
ਬਿਲਕੁਲ, ਬਿਲਕੁਲ। ਠੀਕ ਹੈ ਜੀ।
ਬਾਕੀ ਇੱਕ ਚੀਜ਼ ਮੈਨੂੰ ਆਊਟ ਲੱਗੀ, ਜਿਵੇਂ ਆਪਣੇ ਪੰਜਾਬ ਦੇ ਵਿੱਚ ਆ, ਉੱਥੇ ਟਾਇਰ ਕੀ ਹੈ, ਪਤਲੇ ਕੰਮ ਕਰਦੇ ਆ।
ਹਾਂਜੀ।
ਇੱਥੇ ਟਾਇਰ ਥੋੜੇ ਮੋਟੇ ਦਿੱਤੇ ਹੋਏ ਆ, ਇਹ ਆਪਸ਼ਨਲ ਦੇ ਵਿੱਚ ਹੈ?
ਬਿਲਕੁਲ ਸਰ, ਆਪਸ਼ਨ 'ਚ ਦਿੱਤਾ ਜਾਏਗਾ। ਮਸ਼ੀਨ ਜੋ ਹੈ ਸਾਡੇ ਫਾਰਮਰਸ ਦੀ ਵਾਈਡ ਟਾਇਰ, ਸਲਿਮ ਟਾਇਰ, ਜਿਵੇਂ ਵੀ ਹੋਏਗਾ, ਅਸੀਂ ਕਸਟਮਾਈਜ਼ ਕਰਕੇ ਦਾਂਗੇ।
ਜੀ।
ਠੀਕ ਹੈ। ਵਾਈਡ ਟਾਇਰਸ ਅਸੀਂ ਇਸ ਕਰਕੇ ਅਡਾਪਟ ਕੀਤੇ ਨੇ ਜੀ ਕਿ ਇਹ ਜ਼ਿਆਦਾ ਜੋ ਹੈ ਮਤਲਬ ਸਾਡੀ ਜਿਹੜੀ ਲੈਂਡ ਕਹਿ ਸਕਦੇ ਹੋ, ਹੈ ਨਾ, ਉਹਦੇ ਉੱਪਰ ਜੋ ਹੈ ਉਹ ਲੋਡ ਇਕੁਅਲੀ ਡਿਸਟ੍ਰੀਬਿਊਟ ਕਰ ਦਿੰਦਾ ਹੈ।
ਜੀ।
ਬਟ ਜਿਵੇਂ ਕਸਟਮਰ, ਸਾਡੇ ਫਾਰਮਰਸ ਦੀ ਜੋ ਨੀਡ ਹੋਏਗੀ, ਉਹਦੇ ਅਸੀਂ ਕਸਟਮਾਈਜ਼ ਕਰ ਦਾਂਗੇ।
ਰਿਕੁਆਇਰਮੈਂਟ ਆ ਜਿੱਦਾਂ ਦੀ, ਅੱਛਾ, ਇੱਕ ਚੀਜ਼ ਇਹਦੇ ਵਿੱਚ ਜਿਹੜਾ ਗੇਅਰ ਨੂੰ ਤੁਸੀਂ ਇੱਕ ਸਾਈਡ ਤਾਂ ਤੁਸੀਂ ਇਹਨੂੰ ਅਟੈਚ ਕੀਤਾ ਹੋਇਆ ਹੈ ਨਾ?
ਹਾਂਜੀ।
ਦੂਸਰੀ ਸਾਈਡ ਵੀ ਇਹਨੂੰ ਆਪਾਂ ਘੁਮਾ ਫਿਰਾ ਸਕਦੇ ਹਾਂ, ਅੰਦਰ ਵੀ ਕਰ ਸਕਦੇ ਹਾਂ?
ਬਿਲਕੁਲ, ਬਿਲਕੁਲ ਸਰ।
ਜੀ।
ਬਿਲਕੁਲ, ਬਿਲਕੁਲ। ਆਓ ਸਰ, ਮੈਂ ਅੱਗੇ ਤੁਹਾਨੂੰ ਕੁਝ ਹੋਰ ਦੱਸ ਦਵਾਂ।
ਜੀ, ਜੀ, ਜੀ। ਕਿੰਨਾ ਏਰੀਆ ਕਵਰ ਕਰਦਾ ਜੀ ਇਹ?
ਮੈਂ ਦੱਸਦਾ ਸਰ, ਇਸ ਮਸ਼ੀਨ ਦਾ ਜਿਹੜੀ ਗਰਾਊਂਡ ਕਲੀਅਰੈਂਸ ਹੈਗੀ ਹੈ, ਉਹ 1000 ਮਿਲੀਮੀਟਰ ਹੈਗੀ।
ਜੀ।
ਠੀਕ ਹੈ। ਅਗਰ ਮੈਂ ਟ੍ਰੈਡ ਦੀ ਗੱਲ ਕਰਾਂ, 1960 ਮਿਲੀਮੀਟਰ ਇਹਦਾ ਟ੍ਰੈਡ ਹੈਗਾ।
ਜੀ।
ਠੀਕ ਹੈ। ਅਗਰ ਇਫੈਕਟਿਵ ਸਪਰੇ ਕੰਟਰੋਲ ਦੀ ਗੱਲ ਕਰੀਏ, ਅਸੀਂ 35, more than 35 nozzles, Japanese quality nozzles ਅਸੀਂ ਯੂਜ਼ ਕਰ ਰਹੇ ਹਾਂ।
35, 35 ਨੋਜ਼ਲਾਂ ਵਾਲਾ ਜਿਹੜਾ।
35 ਤੋਂ ਜ਼ਿਆਦਾ ਨੋਜ਼ਲਸ ਹੈਗੀਆਂ ਨੇ।
ਜੀ।
ਠੀਕ ਹੈ।
ਇਹ ਪੂਰਾ ਹਾਈਡ੍ਰੋਲਿਕ ਹੈ ਜੀ?
ਹਾਈਡ੍ਰੋਲਿਕ ਹੈ। ਅਗਰ ਮੈਂ ਦੋਨੋਂ ਬੂਮ ਅਗਰ ਮੈਂ ਓਪਨ ਕਰਦਾ ਹਾਂ ਤੇ ਸਾਡੀ ਕ੍ਰੌਪਸ ਅੰਦਰ 12.3 ਮੀਟਰ ਕਵਰ ਕਰਦਾ ਹੈ।
ਜੀ। 12.3
3 ਮੀਟਰ ਕਵਰ ਕਰਦਾ ਹੈ ਸਪਰੇ ਏਰੀਆ।
ਜੀ। ਠੀਕ ਹੈ। ਫੁੱਟ ਦੇ ਵਿੱਚ ਹੋ ਗਿਆ ਤਾਂ?
ਹਾਂਜੀ। ਤੇ ਅਗਰ ਮੈਂ ਸਪਰੇ ਹਾਈਟ ਦੀ ਗੱਲ ਕਰਾਂ, 500 ਤੋਂ 1800 ਮਿਲੀਮੀਟਰ ਇਹਦੀ ਸਪਰੇ ਹਾਈਟ ਹੈਗੀ।
ਜੀ। ਮਿਲੀਮੀਟਰ ਜੀ, ਜੀ, ਜੀ। ਅੱਛਾ, ਇੱਕ ਨਿਊਜ਼ਲ ਦੇ ਵਿੱਚ ਤੁਸੀਂ ਖਾਸੀਅਤ ਦਿਖਾ ਰਹੇ ਸੀਗੇ, ਜਿਵੇਂ ਇਹਨੂੰ ਆਪਾਂ ਘੁਮਾ ਸਕਦੇ ਹਾਂ, ਇਹਦਾ ਕੀ ਬੈਨੀਫਿਟ ਰਹਿੰਦਾ ਹੈ?
ਸਰ, ਬੈਨੀਫਿਟ ਹੈਗਾ ਕਿ ਪਹਿਲੇ ਗੱਲ ਹੈ, ਟੂ ਵੇ ਸਵਿਚਿੰਗ ਨੋਜ਼ਲ ਹੈਗੀ ਹੈ।
ਜੀ।
ਕਈ ਵਾਰ ਕੀ ਹੁੰਦਾ ਹੈ, ਸਾਡੇ ਕੁਝ ਕੈਮੀਕਲਸ ਹੁੰਦੇ ਨੇ, ਡਿਪੈਂਡ ਕਰਦਾ ਸਾਡੀ ਕ੍ਰੌਪਸ ਦੇ ਉੱਪਰ, ਔਰ ਕੈਮੀਕਲਸ ਵੀ ਡਿਫਰੈਂਟ ਡਿਫਰੈਂਟ ਹੁੰਦੇ ਨੇ।
ਜੀ। ਜੀ।
ਤੇ ਜਦ ਅਸੀਂ ਕੈਮੀਕਲ ਯੂਜ਼ ਕਰਦੇ ਹਾਂ ਤੇ ਉਹਦੇ ਅੰਦਰ ਕੈਮੀਕਲ ਦਾ ਜਿਹੜਾ ਸਪੈਸੀਫਿਕੇਸ਼ਨ ਹੁੰਦੀ ਹੈ, ਉਹਦੇ ਉੱਪਰ ਮੈਂਸ਼ਨ ਹੁੰਦਾ ਹੈ ਕਿ ਤੁਸੀਂ ਫਲੈਟ ਟਾਈਪ ਨੋਜ਼ਲ ਯੂਜ਼ ਕਰੋ ਜਾਂ ਹੋਲੋ ਕੋਨ ਯੂਜ਼ ਕਰੋ।
ਜੀ। ਜੀ।
ਤੇ ਇਸ ਕਰਕੇ ਇਹ ਟੂ ਵੇ ਸਵਿਚਿੰਗ ਵਾਲਵ ਦਿੱਤਾ ਗਿਆ, ਨੋਜ਼ਲ ਦਿੱਤੀ ਗਈ ਹੈ ਕਿ ਫਾਰਮਰ ਜੋ ਹੈ ਆਪਣੇ ਕੈਮੀਕਲ ਔਰ ਕ੍ਰੌਪਸ ਦੀ ਰਿਕੁਆਇਰਮੈਂਟ ਦੇ ਅਕੋਰਡਿੰਗ ਇਹਨੂੰ ਯੂਜ਼ ਕਰ ਸਕਦਾ ਹੈ।
ਜੀ, ਜੀ।
ਠੀਕ ਹੈ।
ਇਹਦੀ ਕੀਮਤ ਦੀ ਗੱਲ ਕਰੀਏ ਤਾਂ ਕੀਮਤ
ਜੀ, ਇਹਦੀ ਕੀਮਤ ਹੈਗੀ ਹੈ ਜੀ, 15 ਲੱਖ ਰੁਪਏ ਕੰਪਨੀ ਨੇ ਡਿਸਾਈਡ ਕੀਤੀ ਹੈ।
ਜੀ, ਫਾਈਨਲ ਨਹੀਂ?
ਹਾਂਜੀ, ਮਤਲਬ ਇਹ ਤੁਹਾਡਾ ਮੈਂ ਕਹਿਣਾ ਚਾਹਾਂਗਾ, ਹੋ ਸਕਦਾ ਹੈ ਸ਼ਾਇਦ ਸਾਡੇ ਕਾਫੀ ਫਾਰਮਰਸ ਭਰਾਵਾਂ ਨੂੰ ਥੋੜੀ ਕੋਸਟ ਜ਼ਿਆਦਾ ਲੱਗ ਰਹੀ ਹੋਏ। ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਵਨ ਟਾਈਮ ਇਨਵੈਸਟਮੈਂਟ ਹੈਗੀ ਹੈ। ਠੀਕ ਹੈ, ਅਗਰ ਤੁਸੀਂ ਕੁਆਲਿਟੀ ਦੀ ਗੱਲ ਕਰੋ, ਅਗਰ ਤੁਸੀਂ ਟੈਕਨੋਲੋਜੀ ਦੀ ਗੱਲ ਕਰੋ, ਤੁਹਾਨੂੰ ਮਾਰਕੀਟ ਅੰਦਰ ਡਿਫਰੈਂਟ ਪ੍ਰੋਡਕਟਸ ਮਿਲਣਗੇ, ਹੋ ਸਕਦਾ ਤੁਹਾਨੂੰ ਲੋ ਪ੍ਰਾਈਸ ਤੇ ਵੀ ਮਿਲਣ।
ਮਿਲਣ।
ਲੇਕਿਨ ਅਗਰ ਤੁਸੀਂ ਕੁਆਲਿਟੀ ਦੀ ਗੱਲ ਕਰੋ, ਟੈਕਨੋਲੋਜੀ ਦੀ ਗੱਲ ਕਰੋ, ਸਾਡੇ ਜਿਹੜੇ ਕਿਸਾਨ ਭਰਾ ਨੇ ਉਹ ਜਾਣਦੇ ਹੈਗੇ ਨੇ, ਕੁਆਲਿਟੀ ਦੇ ਮਾਮਲੇ ਅੰਦਰ ਜਾਪਾਨ ਸਭ ਤੋਂ ਨੰਬਰ 1 ਹੈਗਾ।
ਬਿਲਕੁਲ ਜੀ।
ਠੀਕ ਹੈ ਜੀ।
ਬਾਕੀ ਸਾਰੇ
ਦੂਸਰਾ ਇੱਧਰ ਤੁਸੀਂ ਅਸੀਂ ਇੰਸਟਰੂਮੈਂਟਲ ਪੈਨਲ ਦਿੱਤੇ ਗਏ ਨੇ। ਇੱਧਰ ਤੁਹਾਡੇ ਜਿਹੜੇ HST liver ਦਿੱਤਾ ਗਿਆ ਹੈ।
ਜੀ ਜੀ।
ਮਸ਼ੀਨ ਨੂੰ ਅੱਗੇ ਪਿੱਛੇ ਕਰਨ ਲਈ। ਨਾਲ ਇੱਕ ਆਕਸਿਲਰੀ ਗੇਅਰ ਸ਼ਿਫਟ ਲੀਵਰ ਦਿੱਤਾ ਗਿਆ ਹੈ। ਮਸ਼ੀਨ ਦੀ ਸਪੀਡ ਨੂੰ ਇੰਕਰੀਜ਼ ਡਿਕਰੀਜ਼ ਕਰਨ ਵਾਸਤੇ।
ਜੀ।
ਠੀਕ ਹੈ ਜੀ। ਔਰ ਅਗਰ ਮੈਂ ਮਸ਼ੀਨ ਦਾ ਜਿਹੜਾ weight ਹੈਗਾ ਟੋਟਲ, 1300 ਕਿਲੋਗ੍ਰਾਮ ਹੈਗਾ।
1300?
1300 ਕਿਲੋਗ੍ਰਾਮ ਹੈਗਾ।
ਜੀ, ਮਤਲਬ 13 ਕੁਇੰਟਲ weight ਹੈ ਇਹਦਾ।
13 ਕੁਇੰਟਲ weight ਹੈਗਾ।
ਬਿਲਕੁਲ। ਤੇ ਬਾਕੀ ਇਹਦਾ ਹਾਈਡ੍ਰੋਲਿਕ ਟੈਂਕ ਹੈ ਜੀ ਇਧਰ ਵਾਲਾ?
ਬਿਲਕੁਲ ਸਰ, ਇਹ ਹਾਈਡ੍ਰੋਲਿਕ ਟੈਂਕ ਹੈਗਾ।
ਜੀ, ਆਹ ਦੇਖ ਸਕਦੇ ਹੋ ਮਤਲਬ, ਤੇ ਹਾਈਡ੍ਰੋਲਿਕ ਟੈਂਕ ਉਧਰਲੀ ਸਾਈਡ ਆ ਜਾਂਦਾ ਇਹਦਾ ਡੀਜ਼ਲ ਟੈਂਕ ਆ, 26 HP ਦਾ ਜਿਹੜਾ ਇੰਜਨ ਆ ਮਿਤਸੂਬਿਸ਼ੀ, ਆਪਾਂ ਮਿੰਨੀ ਟਰੈਕਟਰਾਂ ਦੇ ਵਿੱਚ ਵੀ ਆਮ ਦੇਖਦੇ ਆ। 2700 ਰੇਟਡ RPM ਹੈ ਨਾ?
2700 RPM ਹੈ, 26 HP power ਹੈ।
ਹਾਂ, 26 HP ਦਾ ਤੇ 600 ਲੀਟਰ ਦਾ ਜਿਹੜਾ ਇਹਦਾ ਟੈਂਕ ਹੈਗਾ, ਜਿਹੜਾ ਸਪਰੇਅਰ ਆ, ਤੇ ਮਾਰੂਯਾਮਾ, ਠੀਕ ਹੈ, ਤੇ ਆ ਇਹਦਾ ਮਾਡਲ ਆ।
ਪ੍ਰੋਡਕਟ ਦਾ ਨਾਮ ਹੈਗਾ ਜੀ ਫਿਨਿਕਸ 600।
600 ਜੀ, ਬਿਲਕੁਲ। ਤੇ ਜਾਪਾਨ ਦੀ ਤਕਨੀਕ ਆ, ਇਹ ਹੁਣ ਇੰਡੀਆ ਦੇ ਵਿੱਚ ਵੀ ਬਣਦੇ ਆ। ਤੇ ਬਾਕੀ ਮੈਂ ਇਹਨਾਂ ਦਾ ਟੋਲ ਫ੍ਰੀ ਨੰਬਰ ਦੇ ਦੂੰਗਾ, ਤੁਸੀਂ ਜੇ ਕੋਈ ਇਨਕੁਆਇਰੀ ਕਰਨੀ ਹੋਵੇ ਤਾਂ ਕਰ ਲਿਓ। ਪੰਜਾਬ ਦੇ ਵਿੱਚ ਵੀ ਅਵੇਲੇਬਲ ਹੋ ਜਾਣਗੇ, ਹਰਿਆਣਾ, ਰਾਜਸਥਾਨ ਦੇ ਵਿੱਚ।
ਬਿਲਕੁਲ ਸਰ।
ਬਿਲਕੁਲ। ਤੇ ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ ਵੀ।
Thank you ਜੀ, thank you ਜੀ। ਤੇ ਮੈਂ ਆਪਣੇ ਕਿਸਾਨ ਭਰਾਵਾਂ ਨਾਲ ਇੱਕ ਰਿਕੁਐਸਟ ਕਰਾਂਗਾ ਕਿ ਪਲੀਜ਼ ਤੁਸੀਂ ਸਾਡੇ ਮਤਲਬ ਜੋ ਪ੍ਰੋਡਕਟ ਨੂੰ ਯੂਜ਼ ਕਰੋ, ਇਹਦੇ ਬਾਰੇ ਸੋਚੋ। ਇਹ ਵਨ ਟਾਈਮ ਇਨਵੈਸਟਮੈਂਟ, ਲੇਕਿਨ ਅਗਰ ਤੁਸੀਂ ਕੁਆਲਿਟੀ ਦੀ ਗੱਲ ਕਰੋਗੇ ਤੇ ਲੌਂਗ ਟਾਈਮ ਇਨਵੈਸਟਮੈਂਟ ਹੈਗੀ ਹੈ। ਇੱਕ ਵਾਰ ਸਾਡਾ ਪ੍ਰੋਡਕਟ ਯੂਜ਼ ਕਰਕੇ ਦੇਖੋ, ਤੁਹਾਨੂੰ ਬਾਕੀ ਪ੍ਰੋਡਕਟ ਅੰਦਰ ਤੁਹਾਨੂੰ ਆਪਣੇ ਫਰਕ ਨਜ਼ਰ ਆਏਗਾ। Thank you very much sir, thank you ਜੀ, thank you, Sat Sri ਅਕਾਲ ਜੀ।
ਸੋ ਮਿੱਤਰੋ, ਚੰਗੀ ਲੱਗੀ ਤਾਂ ਸ਼ੇਅਰ ਤੁਸੀਂ ਕਰ ਦਿਓ। ਮਿਲਦੇ ਹਾਂ ਫਿਰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।